ਵੀ ਇੱਕ ਓੰਕਾਰ ਵਾਹਿਆ ਸੀਗਾ ਆ ਤੇ ਉਹ ਅਸੀਂ ਚੰਗੀ ਤਰ੍ਹਾਂ ਵੇਖ ਲਿਆ। ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਉਹਨਾਂ ਨੇ ਮਾਫੀ ਮੰਗ ਲਈ ਆ। ਅੱਗੇ ਤੋਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਆਊਗੀ। ਪਤਾ ਨਹੀਂ ਕਾਸ ਤੋਂ ਸਿੰਘ ਖਣੀ ਇਹਨਾਂ ਤੋਂ ਚਾਰ ਪੈਸੇ ਲੈਣ ਦੇ ਮਾਰੇ ਹੀ ਇਹਨਾਂ ਨੂੰ ਪਰੇਸ਼ਾਨ ਤੰਗ ਕਰਦੇ ਆ। ਇਹਨਾਂ ਨੇ ਕਿਹਾ ਵੀ ਅਸੀਂ ਕਿਸੇ ਤੋਂ ਪੈਸਾ ਨਹੀਂ ਲਿਆ ਤੇ ਵੀ ਸਾਡੇ ਬੰਦਾ ਮੂੰਹ ਤੇ ਲਿਆਓ, ਅਸੀਂ ਦੇਣਦਾਰ ਵੀ ਆ ਤੇ ਅਸੀਂ ਮਾਫੀ ਮੰਗ ਲਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਮੋਗੇ ਦੇ ਮਸ਼ਹੂਰ ਬਾਬਾ ਸ਼ਿਵਮ ਬਾਬੇ ਨੂੰ ਲੈ ਕੇ। ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਉਸ ਵੇਲੇ ਆ ਗਿਆ ਜਦੋਂ ਨਿਹੰਗ ਸਿੰਘਾਂ ਨੇ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਹੈ। ਦੱਸਦੇ ਕਿ ਸ਼ਿਵਮ ਬਾਬੇ ਦੇ ਵੱਲੋਂ ਹਜ਼ੂਰੀ ਦੇ ਵਿੱਚ ਮੁਆਫੀ ਮੰਗ ਲਈ ਗਈ ਹੈ, ਜਿਸ ਦੇ ਚੱਲਦੇ ਨਿਹੰਗ ਸਿੰਘਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਦੇ ਵੱਲੋਂ ਜਿਹੜੀ ਕਿ ਮੁਆਫੀ ਮੰਗ ਲਈ ਗਈ ਹੈ ਅਤੇ ਜੋ ਵੀ ਇਸ ਦੇ ਵੱਲੋਂ ਕੋਈ ਗਲਤੀ ਕੀਤੀ ਹੈ ਉਸ ਦੀ ਵੀ ਮੁਆਫੀ ਮੰਗੀ ਹੈ, ਕਿਉਂਕਿ ਲਗਾਤਾਰ ਸ਼ਿਵਮ ਬਾਬੇ ਦੇ ਵੱਲੋਂ ਚੌਂਕੀ ਲਗਾਈ ਜਾਂਦੀ ਸੀ ਤਾਂ ਇਸ ਦੌਰਾਨ ਚੌਂਕੀ ਦੇ ਵਿੱਚ ਉਸ ਦੇ ਵੱਲੋਂ ਜਿਹੜੀ ਪੁੱਛਾਂ ਕੱਢੀ ਜਾਂਦੀ ਸੀ, ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਸੀ ਤੇ ਨਿਹੰਗ ਸਿੰਘਾਂ ਦੇ ਵੱਲੋਂ ਇਸ ਦੇ ਡੇਰੇ ਨੂੰ ਬੰਦ ਕਰਵਾਉਣ ਲਈ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਜਿਹੜੇ ਕਿ ਸ਼ਿਵਮ ਬਾਬਾ ਆਇਆ ਤੇ ਇਸ ਤੋਂ ਬਾਅਦ ਹੁਣ ਸ਼ਿਵਮ ਬਾਬੇ ਨੇ ਜਿਹੜੇ ਕਿ ਮੁਆਫੀ ਮੰਗ ਲਈ ਹੈ, ਜਿਨ੍ਹਾਂ ਦੀ video ਸੋਸ਼ਲ ਅਕਾਊਂਟ ਦੇ ਉੱਤੇ ਜਿਹੜਾ ਕਿ ਨਿਹੰਗ ਸਿੰਘਾਂ ਦੇ ਵੱਲੋਂ ਵੀ ਜਿਹੜੀ ਸਾਂਝੀ ਕੀਤੀ ਗਈ ਹੈ। ਨਿਹੰਗ ਸਿੰਘਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਹੋਇਆ ਤਾਂ ਹੁਣ ਜਿਹੜੀ ਕਿ ਮੁਆਫੀ ਮੰਗ ਲਈ ਗਈ ਹੈ। ਆਓ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ, ਫਿਰ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਜੀ ਹੋਈ ਗੁਰੂ ਪਿਆਰੀ ਸਾਹਿਬ ਸੰਗਤ ਜੀ, ਬਲਦੇਵ ਸਿੰਘ ਨੇ ਦੱਸ ਹੀ ਦਿੱਤਾ ਜੋ ਕੋਈ ਪਤਾ ਲੱਗਾ ਸੀ ਸਾਨੂੰ, ਤਾਂ ਕੋਈ ਇਹਦੇ ਵਿੱਚ ਦਿਸੀ ਨਹੀਂ ਕੋਈ ਵੀ ਏਦਾਂ ਦੀ ਕੋਈ ਗੱਲ ਨਹੀਂ, ਕੋਈ ਗਲਤ ਬੋਲੀ ਹੈ ਤੇ ਧਰਮ ਨੂੰ ਠੇਸ ਪਹੁੰਚੀ ਹੋਵੇ। ਤੇ ਜੇ ਕੋਈ ਉਹਨਾਂ ਨੇ ਕੋਈ ਗੱਲ ਕਹੀ ਆ, ਉਹਨਾਂ ਨੇ ਮਾਫੀਨਾਮਾ ਮੰਗ ਲਿਆ ਗੁਰੂ ਕੀ ਸੰਗਤ ਤੋਂ, ਸਿੰਘਾਂ ਤੋਂ, ਮਹਾਂਕਾਲਾਂ ਤੋਂ, ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਉਹਨਾਂ ਨੇ ਮਾਫੀ ਮੰਗ ਲਈ ਆ। ਅੱਗੇ ਤੋਂ ਕੋਈ ਏਦਾਂ ਦੀ ਕੋਈ ਗੱਲ ਨਹੀਂ ਆਊਗੀ। ਮੈਂ ਇਸ ਚੀਜ਼ ਦਾ ਸੰਕੋਚ ਕਰਕੇ ਬੋਲੂੰ, ਜਿੱਥੇ ਵੀ ਬੋਲੂੰ। ਜਿਹੜੀ ਗੱਲ ਸੀਗੀ ਉਹਨਾਂ ਦੀ ਕੋਈ video ਦੀ ਸੀ ਜਾਂ ਉਹਨੇ ਕੋਈ ਵੀ ਇੱਕ ਓੰਕਾਰ ਵਾਹਿਆ ਸੀਗਾ ਆ ਤੇ ਉਹ ਅਸੀਂ ਚੰਗੀ ਤਰ੍ਹਾਂ ਵੇਖ ਲਿਆ। ਉਹਨਾਂ ਦੀ ਜਦੋਂ ਬਚਪਨ ਦੇ ਵਿੱਚ ਉਹਨਾਂ ਨੇ ਵਹਾਇਆ ਸੀਗਾ, ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਸਾਡੀ ਲਾਈਨ ਇੱਧਰਲੀ ਹੋਰ ਹੈ, ਤੇ ਉਹਨਾਂ ਨੇ ਆਪਦਾ ਉਹ ਬਦਲਤਾ, ਉਹ ਕੱਟਤਾ ਸੀ, ਲਾਤਾ ਉੱਤੋਂ। ਤੇ ਉਸ ਚੀਜ਼ ਦੀ ਵੀ ਉਹਨਾਂ ਨੇ ਗਲਤੀ ਮੰਨੀ ਆ ਵੀ ਜੇ ਅਸੀਂ ਕਰ ਬੈਠੇ ਸੀ ਤਾਂ ਅਸੀਂ ਮਾਫੀ ਚਾਹੁੰਦੇ ਆ। ਤੇ ਐਵੇਂ ਬਿਨਾਂ ਗੱਲ ਤੋਂ ਵਿਵਾਦ ਖੜਾ ਨਹੀਂ ਕਰਨਾ ਚਾਹੀਦਾ। ਮੈਂ ਤਾਂ ਸਾਰੀ ਸੰਗਤ ਨੂੰ ਇਹੀ ਕਹੂੰਗਾ, ਅਗਰ ਜੇ ਕੋਈ ਗੱਲਬਾਤ ਆ ਤੇ ਇਹਨਾਂ ਨੂੰ ਬੈਠਾ ਕੇ ਪੁੱਛ ਲੈਂਦੇ। ਇੰਨਾ ਕੁਝ video ਤੇ ਜਾ ਜਾ ਕੇ ਮੋਬਾਈਲਾਂ ਤੇ ਚੱਲ ਗਿਆ, ਇਹ ਮਾੜਾ। ਇਹਦੇ ਵਿੱਚ ਸਿੰਘਾਂ ਦੀ ਵੀ ਬਹੁਤ ਜ਼ਿਆਦਾ ਬਦਨਾਮੀ ਹੁੰਦੀ ਹੈ ਵੀ ਪਤਾ ਨਹੀਂ ਕਾਸ ਤੋਂ ਸਿੰਘ ਖਣੀ ਇਹਨਾਂ ਤੋਂ ਚਾਰ ਪੈਸੇ ਲੈਣ ਦੇ ਮਾਰੇ ਹੀ ਇਹਨਾਂ ਨੂੰ ਪਰੇਸ਼ਾਨ ਤੰਗ ਕਰਦੇ ਆ।
ਏਦਾਂ ਦਾ ਨਹੀਂ ਚਾਹੀਦਾ ਸਾਰਿਆਂ ਨੂੰ। ਜੇ ਕੋਈ ਗੱਲਬਾਤ ਆ ਤਾਂ ਉਹਨੂੰ ਸਿੱਧੇ ਜਾ ਕੇ ਮੌਕੇ ਤੇ ਉਹਦਾ ਮੁੱਦਾ ਫੜ ਲਓ ਜਾਂ ਉਹਦਾ ਕੋਈ ਸਬੂਤ ਫੜ ਲਓ। ਇਹਨਾਂ ਤੇ ਦੋਸ਼ ਲਾਏ ਕੁਛ ਸਿੰਘਾਂ ਨੇ ਵੀ ਇਹਨਾਂ ਨੇ ਪੈਸੇ ਲਾਏ ਲਏ ਉਹਨਾਂ ਤੋਂ, ਇਹ ਇਹਨਾਂ ਨੇ ਕਿਹਾ ਵੀ ਅਸੀਂ ਕਿਸੇ ਤੋਂ ਪੈਸਾ ਨਹੀਂ ਲਿਆ ਤੇ ਵੀ ਸਾਡੇ ਬੰਦਾ ਮੂੰਹ ਤੇ ਲਿਆਓ, ਅਸੀਂ ਦੇਣਦਾਰ ਵੀ ਆ ਤੇ ਅਸੀਂ ਮਾਫੀ ਮੰਗ ਲਾਂਗੇ। ਪਰ ਜੇ ਹੁਣ ਉਹ ਲਿਆਉਣਗੇ ਤਾਂ ਫੇਰ ਹੀ ਗੱਲ ਹੈ ਨਾ, ਜੇ ਉਹ ਕਹਿੰਦੇ ਅਸੀਂ ਲਿਆ ਹੀ ਕਿਸੇ ਤੋਂ ਕੁਛ ਨਹੀਂ। ਤੇ ਅੱਗੇ ਤੋਂ ਜਿਹੜਾ ਇਹ ਸਿਗਰਟ ਪੀਂਦੇ ਸੀਗੇ ਉਹ ਇਹਨਾਂ ਨੂੰ ਅਸੀਂ ਆਖਤਾ ਵੀ ਤੁਹਾਡੇ ਸਿਰ ਤੇ ਬਹੁਤ ਵੱਡਾ ਯੋਗ ਹੈ ਤੇ ਤੁਸੀਂ ਜਿਹੜੀ ਸਿਗਰਟ ਪੀਣੀ ਆ ਪਹਿਲੀ ਗੱਲ ਤਾਂ ਬੰਦ ਕਰੋ, ਜਮਾਂ ਹੀ ਅਸੀਂ ਤਾਂ ਬੰਦ ਕਹਿਤਾ। ਸਾਨੂੰ ਉਹਨਾਂ ਨੇ ਕਹਿਤਾ ਹੱਥ ਜੋੜ ਕੇ ਵੀ ਮੈਂ ਸੰਗਤ ਦੇ ਵਿੱਚ ਤਾਂ ਸਿਗਰਟ ਪੀਂਦਾ ਨਹੀਂ, ਤੇ ਅਗਰ ਮੈਂ ਜੋ ਕੋਈ ਜਿਹੜੀ ਕਿਸੇ ਨੂੰ ਲਗਨ ਲੱਗੀ ਹੋਵੇ, ਆਦਤ ਬਣੀ ਹੋਵੇ, ਉਹ ਪੀਊਗਾ। ਉਹ ਕਹਿੰਦਾ ਮੈਂ ਆਪਦੀ ਸਾਈਡ ਤੇ ਹੋ ਕੇ, ਪਹਿਲੀ ਤਾਂ ਗੱਲ ਉਹਨੇ ਮਾਂ ਕਹਿ ਹੀ ਦਿੱਤਾ ਵੀ ਮੈਂ ਪੀਣੀ ਬੰਦ ਕਰੋ। ਅਸੀਂ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਸਾਡਾ ਉਹਨਾਂ ਨੇ ਵਚਨ ਮੰਨਿਆ, ਸਾਰੀ ਸੰਗਤ ਦਾ ਸਤਿਕਾਰ ਕੀਤਾ ਵੀ ਮੈਂ ਸਿਗਰਟਾਂ ਵੀ ਛੱਡ ਦੂੰਗਾ। ਤੇ ਜਿੱਦਾਂ ਉਹਨਾਂ ਨੂੰ ਕਹੀ ਜਾਂਦੇ ਵੀ ਉਹ ਚੌਂਕੀ ਨਾ ਲਾਉਣ, ਫਲਾਨਾ ਨਾ ਕਰਨ, ਇਹਦਾ ਅਸੀਂ ਕਹਿ ਨਹੀਂ ਸਕਦੇ ਕਿ ਨਹੀਂ। ਜਿਹੜੀ ਸੰਗਤ ਆ ਜੇ ਜਾਂ ਉਹਨਾਂ ਕੋਲੇ ਕੋਈ ਜਾਂਦਾ ਉਹਨੂੰ ਅਸੀਂ ਕਿਵੇਂ ਰੋਕ ਸਕਦੇ? ਇਹਨਾਂ ਨੂੰ ਤਾਂ ਅਸੀਂ ਕਹਿ ਦਾਂਗੇ ਨਾ ਲਾਉਣਗੇ, ਸਾਡੇ ਡਰ ਨਾਲ ਜਾਂ ਕੁਛ ਕਰਨਗੇ, ਤੇ ਜਿਹੜੇ ਲੋਕ ਆ ਉਹਨਾਂ ਨੂੰ ਕਿਹੜੇ ਤਰੀਕੇ ਨਾਲ ਅਸੀਂ ਰੋਕਾਂਗੇ? ਇਹ ਨਹੀਂ ਅਸੀਂ ਕਰ ਸਕਦੇ। ਤੇ ਇੰਨੀ ਕੁ ਬੇਨਤੀ ਹੈਗੀ ਵੀ ਨਾ ਬਹੁਤ ਜ਼ਿਆਦਾ ਅੱਗੇ ਘਾਣ ਹੋ ਰਿਹਾ, ਸਿੱਖ ਕੌਮ ਦਾ ਵੀ ਹੋ ਰਿਹਾ, ਕਿੱਡੀਆਂ ਕਿੱਡੀਆਂ ਕਹਿਰ ਦੀਆਂ ਗੱਲਾਂ ਹੋਈ ਜਾਂਦੀਆਂ, ਛੋਟੀਆਂ ਛੋਟੀਆਂ ਬੱਚੀਆਂ ਨਾਲ ਹੋਈ ਜਾਂਦੇ ਆ। ਕੱਲ੍ਹ ਵੀ ਅਸੀਂ ਆਏ ਆ, ਅਸੀਂ ਅੱਜ ਮੌਕੇ ਉਸ ਕਾਰਨ ਹੀ ਆਏ ਸੀਗੇ ਵੀ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲਣਾ ਸੀਗਾ। ਰਣੀਏ ਛੋਟੀ ਜਿਹੀ ਬੱਚੀ ਆ, ਕੱਲ੍ਹ ਹਸਪਤਾਲ 'ਚ ਜਾ ਕੇ ਆਏ ਆ। ਉਹ ਚਾਰਾਂ ਪੰਜਾਂ ਮੁੰਡਿਆਂ ਨੇ ਨਾ ਤਾਂ ਉਹਨਾਂ ਨੇ ਵਿਚਾਰੀ ਨਾਲ ਗਲਤ ਕੰਮ ਕੀਤਾ, ਨਾ ਉਹਦੀ ਅੱਖ ਕੱਢਤੀ ਆ, ਨਾ ਅੱਖ ਵੜਤਾ ਉਹਦਾ। ਕੱਲ੍ਹ ਅਸੀਂ ਪਤਾ ਲੈ ਕੇ ਆਏ ਸੀ। ਉਹ ਬੰਦੇ ਹਲੇ ਵੀ ਮੇਰੇ ਮੋਬਾਈਲ ਤੇ ਆ, ਜਿਹੜੇ ਉਹ ਗੰਦੀਆਂ ਗੱਲਾਂ ਲਿਖ ਲਿਖ ਪਾਉਂਦੇ ਆ, ਉਹ ਵੀ ਅਸੀਂ ਉਹ ਪਹੁੰਚਾਉਣੀਆਂ ਸੀ ਉਹਨਾਂ ਨੂੰ। ਇਹਨਾਂ ਚੀਜ਼ਾਂ ਵੱਲ ਧਿਆਨ ਦੇ ਦਿਓ ਸਾਰੇ ਸਿੱਖ ਕੌਮ ਦੇ ਜਿੰਨੇ ਵੀ ਬੰਦੇ ਆ, ਥੋੜਾ ਜਿਹਾ ਇਹੋ ਜਿਹਾ ਇੱਕ ਅੱਧੇ ਨੂੰ ਝਟਕਾ ਦਿਓ। ਹਾਂ, ਜੇ ਬਾਕੀ ਗੱਲ ਹੈਗੀ ਆ ਤਾਂ ਇਹ ਇਹਨਾਂ ਨੂੰ ਵਿਚਾਰਿਆਂ ਨੂੰ ਕਾਹਤੋਂ ਆਪਦੇ ਕੋਈ ਰੋਟੀ ਰੋਜੀ ਕਰਦਾ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਗੇ। ਉਹ ਜੇ ਕੋਈ ਕਰਦਾ ਤਾਂ ਆਪਦੇ ਹੀਲੇ ਤੇ ਕਰਦਾ ਉਹ, ਤੇ ਅਸੀਂ ਉੱਥੇ ਨਾ ਜਾਓ ਜਿੱਥੇ ਜਿੱਥੇ ਸਾਨੂੰ ਪਤਾ ਵੀ ਸਾਡੀ ਇਹਦੇ ਵਿੱਚ ਨਹੀਂ ਅਸੀਂ ਜਾਣਾ, ਤੋਂ ਰਾਹ ਹੀ ਨਾ ਪਾਓ। ਅਸੀਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਸੀਸ ਝੁਕਾਉਂਦੇ ਆ, ਅਸੀਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਸੀਸ ਝੁਕਾਓ, ਇਹਨਾਂ ਕੋਲੇ ਨਾ ਜਾਓ। ਇੰਨੀਆਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆ। ਇਹਨਾਂ ਨੇ ਮਾਫੀ ਮੰਗ ਲਈ ਆ, ਬਹੁਤ ਧੰਨਵਾਦ ਆ, ਚਲੋ ਸ਼ਾਬਾਸ਼ ਆ। ਤੇ ਸਾਰਿਆਂ ਨੂੰ ਜਿਹੜੇ ਬੰਦੇ ਕੋਈ ਏਦਾਂ ਦਾ ਗੱਲਬਾਤ ਕਰਦੇ ਹੋ ਨਾ ਕਰਨ ਮੇਰੇ ਵੀਰ। ਜੇ ਕੋਈ ਗੱਲਬਾਤ ਹੋਈ ਤਾਂ ਬਲਦੇਵ ਸਿੰਘ ਜੀ ਬੈਠੇ ਆ, ਮਾਲਵਾ ਜੂਨ ਦੇ ਜਥੇਦਾਰ ਆ, ਬਾਬਾ ਜੀ ਚਮਕੌਰ ਸਿੰਘ ਜੀ ਗੁਰੂ ਗੁਰੂ ਘਰ ਦੇ ਵਿੱਚ ਹੈਗੇ ਆ, ਇਹਨਾਂ ਨੰਬਰ ਵੀ ਸਾਰੇ ਪਾਤੇ ਆ। ਜੇ ਕੋਈ ਗੱਲਬਾਤ ਹੋਈ ਤਾਂ ਇਹਨਾਂ ਨੂੰ ਅੱਜ ਗੱਲਬਾਤ ਕਰ ਲੈਣ ਤੇ ਇੱਥੇ ਪੁੱਛ ਲੈਣ, ਜੇ ਕੋਈ ਉਹਨਾਂ ਦੀ ਕਮੀ ਹੋਈ ਤਾਂ ਆਪਾਂ ਫੇਰ ਬੁਲਾਉਣ ਨੂੰ ਤਿਆਰ ਹੋ, ਆਉਣ ਨੂੰ ਵੀ ਤਿਆਰ ਆ। ਉਹ ਕਹਿੰਦੇ ਜਿੱਥੇ ਬੁਲਾਉਂਗੇ ਅਸੀਂ ਉੱਥੇ ਹੀ ਆ ਜਾਵਾਂਗੇ, ਸਾਨੂੰ ਕੋਈ ਗੱਲਬਾਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।